ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੈ ਕਿ ਸਿੱਖ ਸੰਗਤਾਂ ਵਿਰੋਧ ਕਰਨਗੀਆਂ ਜੇਕਰ ਫਿਰ ਦੁਬਾਰਾ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾਇਆ ਗਿਆ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਵੱਡਾ ਖਮਿਆਜ਼ਾ ਭੁਗਤ ਰਹੀਆਂ ਨੇ ਸ਼੍ਰੋਮਣੀ Akali Dal ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੰਸਥਾਵਾਂ। ਦੋਨਾਂ ਸੰਸਥਾਵਾਂ ਨੂੰ ਬੜਾ ਮਹਿੰਗਾ ਪਿਆ ਹੈ। ਪਤਾ ਲੱਗ ਗਿਆ ਸਿੱਖ ਸੰਗਤ ਦਾ, ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਸਿੱਖ ਸੰਗਤ ਵਸਦੀ, ਸਿੱਖ ਜਥੇਬੰਦੀਆਂ ਦੇ ਆਗੂ, ਨਿਹੰਗ ਸਿੰਘ, ਵੱਖ-ਵੱਖ ਸੰਪਰਦਾਵਾਂ ਵਿਰੋਧ ਕਰ ਰਹੀਆਂ ਨੇ ਐਸਜੀਪੀਸੀ ਅੰਤਰਿਮ ਕਮੇਟੀ ਦੇ ਮੈਂਬਰਾਂ ਦਾ। ਇਵਨ ਦੋ ਉਹ ਕਹਿੰਦੇ ਨੇ ਕਿ ਜੇਕਰ ਫਿਰ ਦੁਬਾਰਾ ਸੇਵਾਵਾਂ ਹਵਾ ਬਹਾਲ ਨਹੀਂ ਕੀਤੀਆਂ ਗਈਆਂ ਸ਼੍ਰੀ ਅਕਾਲ ਤਖਤ, ਸ਼੍ਰੀ ਦਮਦਮਾ, ਸ਼੍ਰੀ ਅਕਾ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀਆਂ, ਤਾਂ ਅੰਤਰਿਮ ਕਮੇਟੀ ਦੇ ਘਰਾਂ ਦੇ ਸਾਹਮਣੇ ਬੈਠ ਕੇ ਧਰਨੇ ਮੁਜ਼ਾਹਰੇ ਹੋਣਗੇ। ਸੁਖਬੀਰ ਸਿੰਘ ਬਾਦਲ ਵੀ ਇਸ ਗੱਲ ਤੋਂ ਭਲੀ ਭਾਂਤੀ ਜਾਣਦੇ ਨੇ ਕਿ ਐਜ਼ ਏ ਫਿਰ ਦੁਬਾਰਾ ਮੈਂ ਪ੍ਰਧਾਨ ਬਣਦਾ ਹਾਂ ਸ਼੍ਰੋਮਣੀ Akali Dal ਦਾ, ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਮੇਰੀ ਬਾਟੀ ਵੀ ਮਾਂਜੀ ਜਾਵੇਗੀ। ਕਿਉਂ ਮਾਂਜੀ ਜਾਵੇਗੀ? ਕਿਉਂਕਿ ਸਿੱਖ ਸੰਗਤ ਨਹੀਂ ਚਾਹੁੰਦੀ ਕਿ ਸ਼੍ਰੋਮਣੀ Akali Dal ਦੀ ਵਾਗਡੋਰ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਹੋਵੇ। ਲੇਕਿਨ ਲੇਕਿਨ ਪ੍ਰਧਾਨਗੀ ਦੇਣਗੇ ਕਿਹਨੂੰ ਫਿਰ? ਕਿਉਂਕਿ ਇੱਕ ਪਾਸੇ ਲਗਾਤਾਰ ਇਹ ਕਨਸੋਆਂ ਚੱਲ ਰਹੀਆਂ ਨੇ ਕਿ ਜਿਹੜੇ ਬਿਕਰਮਜੀਤ ਸਿੰਘ Majithia ਨੇ ਉਹ ਲਗਾਤਾਰ ਬਾਗੀ ਧੜੇ ਦੇ ਸੰਪਰਕ ਦੇ ਵਿੱਚ ਨੇ, ਉਹ ਸ਼੍ਰੀ ਅਕਾਲ ਤਖਤ, ਸ਼੍ਰੀ ਦਮਦਮਾ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਸੰਪਰਕ ਵਿੱਚ ਨੇ। ਕਿਉਂਕਿ ਜੇਕਰ ਇਹ ਤਿੰਨਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਜੇਕਰ ਸ਼੍ਰੋਮਣੀ Akali Dal ਦੇ ਬਾਗੀ ਧੜੇ ਨੂੰ ਹਾਮੀ ਭਰਦੇ ਨੇ, ਜਾਂ ਸ਼੍ਰੀ ਅਨੰਦਪੁਰ ਸ਼੍ਰੋਮਣੀ Akali Dal Anandpur Sahib ਜਾਂ ਸ਼੍ਰੋਮਣੀ ਨਵੀਂ ਸ਼੍ਰੋਮਣੀ Akali Dal ਬਣ ਸਕਦੀ ਹੈ, ਉਸ ਦੇ ਪ੍ਰਧਾਨ ਹੋ ਸਕਦੇ ਨੇ ਬਿਕਰਮਜੀਤ ਸਿੰਘ Majithia. ਲੇਕਿਨ ਬਿਕਰਮ Majithia ਇਸ ਗੱਲ ਉੱਤੇ ਅੜ ਗਏ ਨੇ ਕਿ ਮੈਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾਇਆ ਜਾਵੇ। ਉਹ ਸ਼੍ਰੋਮਣੀ Akali Dal ਦੀ ਵਾਗਡੋਰ ਸੰਭਾਲਣਾ ਸੰਭਾਲਣਾ ਚਾਹੁੰਦੇ ਨੇ, ਕਿਉਂਕਿ ਉਹ ਕਾਫੀ ਲੰਮੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰ ਰਹੇ ਨੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੇ ਪੱਖ ਵਿੱਚ ਸੀ, ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਲਈ ਬਿਕਰਮਜੀਤ ਸਿੰਘ Majithia ਨੇ ਚੋਣ ਪ੍ਰਚਾਰ ਨਹੀਂ ਕੀਤਾ ਜਿਸ ਤਰ੍ਹਾਂ ਸ਼੍ਰੋਮਣੀ Akali Dal ਦੇ ਆਗੂ ਵਾਂਗੂ ਕਰਨਾ ਚਾਹੀਦਾ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਇਧਰ ਹਰ Harsimrat kaur Badal ਵੀ, ਯਾਨੀ ਕਿ Harsimrat kaur Badal ਵੀ ਚਾਹੁੰਦੀ ਹੈ ਜਾਂ ਮੇਰਾ ਭਰਾ ਬਣੇ ਜਾਂ ਮੈਂ ਬਣਾ। ਯਾਨੀ ਕਿ ਜੇਕਰ Harsimrat kaur Badal ਬਣਦੀ ਹੈ ਤਾਂ ਫਿਰ ਤਾਂ ਸ਼੍ਰੋਮਣੀ Akali Dal ਦੀ ਪ੍ਰਧਾਨਗੀ ਜਿਹੜੀ ਹੈ ਉਹ ਨਾ ਹਰਸਿਮਰਤ ਕੌਰ ਅਤੇ ਨਾ ਸੁਖਬੀਰ ਸਿੰਘ ਬਾਦਲ ਦੇ ਵਿੱਚ ਫਰਕ ਹੈ। ਲੇਕਿਨ ਜੇਕਰ ਬਿਕਰਮਜੀਤ ਸਿੰਘ Majithia ਨੂੰ ਹੁਣ ਪ੍ਰਧਾਨ ਬਣਾਇਆ ਜਾਵੇਗਾ ਤੇ I think ਸਿੱਖ ਸੰਗਤ ਵੀ ਵਿਰੋਧ ਨਹੀਂ ਕਰੇਗੀ। ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਜਥੇਦਾਰ, ਪ੍ਰਬੰਧਕ ਜਾਂ ਆਗੂ ਵੀ ਵਿਰੋਧ ਨਹੀਂ ਕਰਨਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਹਾਲ ਕਰਾਉਣ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਬਿਕਰਮਜੀਤ ਸਿੰਘ Majithia. ਬਿਕਰਮਜੀਤ ਸਿੰਘ Majithia ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਬਹਾਲ ਕਰੋ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀ, ਯਾਨੀ ਕਿ ਉਹਨਾਂ ਤਿੰਨਾਂ ਜਥੇਦਾਰਾਂ ਨੂੰ ਫਿਰ ਦੁਬਾਰਾ ਨਿਯੁਕਤ ਕਰੋ, ਐਜ਼ ਗੁਰੂ ਘਰ ਦੇ ਵਜ਼ੀਰ ਬਣਾਓ। ਬੀਬਾ ਹਰਸਿਮਰਤ ਕੌਰ ਦਾ ਪਲੜਾ ਇਸ ਕਰਕੇ ਭਾਰੀ ਨਹੀਂ ਕਿਉਂਕਿ ਸਿੱਖ ਸੰਗਤ ਫਿਰ ਵਿਰੋਧ ਕਰੇਗੀ, ਭਾਵੇਂ ਬੀਬਾ ਹਰਸਿਮਰਤ ਕੌਰ ਬਣੇ ਤੇ ਭਾਵੇਂ ਸੁਖਬੀਰ ਸਿੰਘ ਬਾਦਲ ਬਣੇ, ਫਿਰ ਤਾਂ ਗੱਲ ਇੱਕੋ ਹੀ ਹੈ। ਲੇਕਿਨ ਬਿਕਰਮਜੀਤ ਸਿੰਘ Majithia ਨੂੰ ਜੇਕਰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾਇਆ ਜਾਂਦਾ ਹੈ ਤਾਂ ਫਿਰ ਇਹ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਪੈ ਜਾਵੇਗਾ, ਕਿਉਂਕਿ ਬਿਕਰਮਜੀਤ ਸਿੰਘ Majithia ਹੁਣ ਪੰਥ ਦੇ ਹੱਕ ਵਿੱਚ ਨੇ, ਯਾਨੀ ਕਿ ਜਿੰਨੀਆਂ ਵੀ ਸੰਪਰਦਾਵਾਂ ਨੇ ਪੰਜਾਬ ਦੇ ਵਿੱਚ ਸਿੱਖ ਧਰਮ ਨੂੰ ਬਿਲੋਂਗ ਕਰਦੀਆਂ ਨੇ, ਉਹਨਾਂ ਦੇ ਨਾਲ ਖੜੇ ਨੇ ਬਿਕਰਮਜੀਤ ਸਿੰਘ Majithia. ਬਿਕਰਮਜੀਤ ਸਿੰਘ Majithia ਦੀ ਦਿਲੀ ਇੱਛਾ ਵੀ ਹੈ ਕਿ ਸੂਬੇ ਦਾ ਸ਼੍ਰੋਮਣੀ Akali Dal ਵੱਲੋਂ ਮੁੱਖ ਮੰਤਰੀ ਬਣਨਾ। ਧੰਨਵਾਦ।